ਤੇ ਗੁਰੂ ਦੀ ਕੀਰਤੀ ਕਰਨ ਵਾਲਿਆਂ ਤੇ ਗੁਰੂ ਕਿੰਨਾ ਖੁਸ਼ ਹੈ। ਮੈਂ ਇੱਥੋਂ ਬੇਨਤੀ ਆਰੰਭ ਕੀਤੀ ਸੀ, ਇੱਥੇ ਹੀ ਸਮਾਪਤੀ ਕਰਨ ਲੱਗਿਆ। 52 ਕਵੀ ਸਨ ਮਹਾਰਾਜ ਦੇ, ਤੇ ਇੱਕ ਵਾਰੀ ਕਿਸੇ ਦੀ ਕਵਿਤਾ ਤੋਂ ਮਹਾਰਾਜ ਬਹੁਤ ਖੁਸ਼ ਹੋਏ, ਰਚਨਾ ਤੋਂ। ਮਹਾਰਾਜ ਨੇ ਉਹਨੂੰ ਹਾਥੀ ਦੇ ਦਿੱਤਾ ਖੁਸ਼ ਹੋ ਕੇ। ਜਾ ਓਏ ਕਵੀਆ, ਕਹਿੰਦੇ, ਆਨੰਦ ਲੈ, ਤੈਨੂੰ ਇਨਾਮ ਹਾਥੀ ਦੇ ਦਿੱਤਾ। ਸਾਰੇ ਉਹਨੂੰ ਵਧਾਈਆਂ ਦੇਣ। ਉਹ ਜਿਹੜੇ ਕਵੀ ਨੂੰ ਹਾਥੀ ਮਿਲਿਆ, ਉਹ ਮਸੂਸਿਆ ਜਿਹਾ ਬੈਠਾ। ਨਾਲ ਦੇ ਕਹਿੰਦੇ, ਖੁਸ਼ ਹੋ, ਭੰਗੜੇ ਪਾ, ਤੈਨੂੰ ਮਹਾਰਾਜ ਨੇ ਖੁਸ਼ ਹੋ ਕੇ ਹਾਥੀ ਦਿੱਤਾ। ਕਹਿੰਦਾ, ਖੁਸ਼ ਕਾਹਦਾ ਹੋਵਾਂ, ਜਿੰਨਾ ਮੇਰੇ ਟੱਬਰ ਨੇ 3 ਮਹੀਨਿਆਂ 'ਚ ਖਾਣਾ, ਇਹਨੇ ਤਾਂ ਇੱਕ ਦਿਨ 'ਚ ਖਾ ਜਿਆ ਕਰਨਾ। ਮੈਂ ਕਾਹਦਾ ਖੁਸ਼ ਹੋਵਾਂ, ਮਹਾਰਾਜ ਨੇ ਹਾਥੀ ਦੇ ਦਿੱਤਾ। ਮਹਾਰਾਜ ਨੇ ਬਚਨ ਸੁਣਿਆ। ਮਹਾਰਾਜ ਕਹਿੰਦੇ, ਗੱਲ ਤਾਂ ਕਵੀਆ ਤੇਰੀ ਠੀਕ ਹੈ, ਵਿਛਾ ਚਾਦਰ ਫਿਰ। ਕਵੀ ਨੇ ਚਾਦਰ ਵਿਛਾਈ, ਮਹਾਰਾਜ ਨੇ ਸੋਨੇ ਦੀਆਂ ਮੋਹਰਾਂ ਦੀਆਂ ਢਾਲਾਂ ਭਰ ਕੇ ਉਹਦੀ ਚਾਦਰ ਵਿੱਚ ਪਾਈਆਂ। ਕਹਿੰਦੇ, ਕਵੀਆ, 3 ਮਹੀਨੇ ਛੱਡ 30 ਸਾਲ ਖਿਲਾਈ ਜਾਈਂ, ਜੇ ਮੁੱਕ ਗਿਆ ਤਾਂ ਕਹਿ ਦੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਗੁਰੂ ਤੇ ਗੱਫੇ ਭਰ ਭਰ ਕੇ ਦਿੰਦਾ, ਪਰ ਤੁਸੀਂ ਵਡਿਆਈ ਤੇ ਕਰੋ ਗੁਰੂ ਦੀ। ਇਹ ਗੱਲਾਂ ਚੋਂ ਬਾਹਰ ਆਓ ਵੀ ਕੀ ਕਰਨਾ ਜੀ ਕੀਰਤਨ ਕਰਕੇ, ਕੀ ਕਰਨਾ ਜੀ ਗ੍ਰੰਥੀ ਸਿੰਘ ਬਣ ਕੇ। ਨਹੀਂ, ਜੇ ਤੁਹਾਡੀ ਭਾਵਨਾ ਹੈ ਤੇ ਮਹਾਰਾਜ ਤੁਹਾਡੀ ਭਾਵਨਾ ਨੂੰ ਹੀ ਫਲ ਲਾਉਣਗੇ। ਜਿਹਦੀ ਭਾਵਨਾ ਨਹੀਂ, ਮੈਂ ਮਾਫੀ ਮੰਗ ਕੇ ਕਹਿਣਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ ਕਾਗਜ਼ ਤੇ ਅੱਖਰ ਹੀ ਸਮਝਦਾ ਹੈ। ਜਿਹਦੀ ਭਾਵਨਾ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਤੇ ਨਾਜ਼ਰ ਪ੍ਰਤੱਖ ਗੁਰੂ ਜਾਣਦਾ ਹੈ। ਇਸ ਕਰਕੇ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਹੈ ਤੁਹਾਡੀ ਸ਼ਰਧਾ, ਤੁਹਾਡੀ ਭਾਵਨਾ, ਤੁਹਾਡਾ ਵਿਸ਼ਵਾਸ ਤੇ ਨਿਮਰਤਾ ਗੁਰਸਿੱਖ ਦਾ ਸਭ ਤੋਂ ਵੱਡਾ ਗਹਿਣਾ ਹੈ। ਇਹ ਗੁਣਾਂ ਦੇ ਧਾਰਨੀ ਹੋਵੋ, ਬਾਣੀ ਤੇ ਬਾਣੇ ਨਾਲ ਜੁੜੋ, ਖੰਡੇ ਬਾਟੇ ਦੀ ਪੌਲ ਲੈ ਕੇ ਇਹ ਸਕੂਲ ਵਿੱਚ ਦਾਖਲਾ ਹੈ ਗੁਰੂ ਨਾਨਕ ਦੇ ਘਰ ਵਿੱਚ, ਇਹ ਤੋਂ ਅੱਗੇ ਫਿਰ ਪੜ੍ਹਾਈ ਕਰਨੀ। ਇਹ ਨਹੀਂ ਤੁਸੀਂ ਪੰਜ ਕਕਾਰ ਪਹਿਨੇ ਤੇ ਮੁੜ ਕੇ ਕਹੋ ਵੀ ਹੁਣ ਅਸੀਂ ਸੱਚਖੰਡ ਚੱਲ ਜਾਣਾ। ਜਿਹੜਾ ਮਹਾਰਾਜ ਨੇ ਮਾਰਗ ਦੱਸਣਾ, ਉੱਤੇ ਤੁਰਨਾ ਪੈਣਾ ਪਹਿਲਾਂ। ਜੇ ਤੁਸੀਂ ਹੁਸ਼ਿਆਰਪੁਰ ਜਾਣਾ ਹੈ, ਜੇ ਤੁਸੀਂ ਜਲੰਧਰ ਜਾਣਾ ਹੈ, ਉਹ ਰਾਹ ਫੜਨਾ ਪਊ ਤਾਂ ਜਾਓਗੇ। ਸੂਸਾਂ ਪਿੰਡ 'ਚ ਬੈਠੇ ਬੈਠੇ ਜਲੰਧਰ ਜਲੰਧਰ ਕਰੀ ਜਾਓ, ਏਦਾਂ ਨਹੀਂ ਪਹੁੰਚਿਆ ਜਾਣਾ। ਗੁਰੂ ਵਾਲੇ ਬਣ ਕੇ, ਬਾਣੀ ਤੇ ਬਾਣੇ ਨਾਲ ਜੁੜ ਕੇ, ਸਾਧੂ ਦੀ ਸੰਗਤ ਤੇ ਭਜਨ ਦੀ ਰੰਗਤ ਤੇ ਨਾਮ ਦੀ ਦਾਤ ਗੁਰੂ ਚਰਨਾਂ ਚੋਂ ਮੰਗੋ। ਇਹੀ ਸਤਪੁਰਸ਼ਾਂ ਦੇ ਚਰਨਾਂ ਚੋਂ ਮਿਲਦਾ ਹੈ ਜਦੋਂ ਸੰਗਤ ਕਰਦੇ ਆ। ਬਹੁਤ ਬਹੁਤ ਧੰਨਵਾਦ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ, ਜਿਹੜੇ ਹਰ ਇੱਕ ਸਾਲ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਨ ਦਾ, ਮਹਾਂਪੁਰਖਾਂ ਦੇ ਚਰਨਾਂ 'ਚ ਹਾਜ਼ਰੀ ਭਰਨ ਦਾ ਇਹ ਸਮਾਂ ਬਖਸ਼ਦੇ ਨੇ। ਇੱਥੇ ਵੀ ਸਰਮਸਤਪੁਰ ਸਥਾਨ ਤੇ ਵੀ ਬਾਬੇ ਸ਼ਹੀਦਾਂ ਬਹੁਤ ਪਿਆਰ ਨਾਲ, ਕਿਉਂਕਿ ਵਿੱਦਿਆ ਹੀ ਦਮਦਮੀ ਟਕਸਾਲ ਦੀ ਹੈ, ਜੋ ਵੀ ਅੱਜ ਪੱਲੇ ਹੈ ਇਸ ਸੰਸਥਾ ਦੇ ਵਿੱਚੋਂ ਮਿਲਿਆ ਹੋਇਆ ਹੈ। ਬਾਬਾ ਗਿਆਨੀ ਸੁਖਦੇਵ ਸਿੰਘ ਜੀ, ਹੋਰ ਜਥੇਬੰਦੀ ਦੇ ਸਾਰੇ ਗੁਰੂ ਕੇ ਪਿਆਰੇ, ਬਾਬਾ ਜੀਵਾ ਸਿੰਘ ਜੀ ਵਿਦੇਸ਼ ਗਏ ਹੋਏ ਨੇ, ਬਹੁਤ ਪਿਆਰ ਬਖਸ਼ਦੇ ਨੇ। ਆਓ ਅਗਲਾ ਪ੍ਰੋਗਰਾਮ ਗੁਰੂ ਕੇ ਸੇਵਕਾਂ ਪਾਸੋਂ ਬੜੇ ਪਿਆਰ ਨਾਲ ਸਰਵਣ ਕਰਿਓ। ਬੋਲਦਿਆਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾ ਕੇ ਦੋਏ ਹੱਥ ਜੋੜ ਕੇ ਫਤਿਹ ਬੁਲਾਈਏ, ਕੋਈ ਰਸਨਾ ਵਾਂਝੀ ਨਾ ਰਵੇ। ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਕਾ।